Real Fact News ਦੇ ਨਾਲ ਜੁੜੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਸ ਵਕਤ ਅਸੀਂ ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਗਾਜੀਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅ, ਅਸਥਾਨ ਮਹਾਂਪੁਰਸ਼ ਬਾਬਾ ਅ, ਅਮਰੀਕ ਸਿੰਘ ਜੀ ਔਰ ਉਹਨਾਂ ਦੇ ਅਸਥਾਨ ਤੇ ਸਾਡੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਯਾਦਗਾਰ ਬਣਾਉਣ ਦੀ ਜਿਹੜੀ ਸੇਵਾ ਚੱਲ ਰਹੀ ਹੈ। ਇਹ ਸੇਵਾ ਅ, ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਜਿਹੜੀ ਯਾਦਗਾਰ ਉਹਨਾਂ ਦੀ ਅ, ਬਣਾਈ ਜਾਣੀ ਹੈ ਔਰ ਇਸ ਨੂੰ ਲੈ ਕੇ ਬੀਤੇ ਕੱਲ ਇੱਕ ਜਿਹੜਾ ਵਿਵਾਦ ਉੱਠਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੁਲਾਜ਼ਮ ਅ, ਆਏ ਤੇ ਉਹਨਾਂ ਨੇ ਜਿਹੜਾ ਕੰਮ ਇਹ ਰੋਕ ਦਿੱਤਾ, ਜਿਸ ਤੋਂ ਬਾਅਦ ਅੱਜ ਨਿਹੰਗ ਸਿੰਘ ਫੌਜਾਂ ਬਾਬਾ ਜੀ ਆਏ ਹੈ ਔਰ ਅ, ਸਾਰੀਆਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਤੇ ਅ, ਇੱਥੇ ਮਸਲਾ ਕੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅ, ਜਿਹੜਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹਨਾਂ ਦੀ ਯਾਦਗਾਰ ਬਣਨ ਤੇ ਕੀ ਇਤਰਾਜ਼ ਹੈ, ਕਿਉਂ ਇਤਰਾਜ਼ ਹੈ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਹੀ ਆਪਾਂ ਨਿਹੰਗ ਸਿੰਘ ਫੌਜਾਂ ਦੇ ਨਾਲ ਗੱਲਬਾਤ ਕਰਾਂਗੇ। ਪਿੰਡ ਦੀ ਸਾਰੀ ਸੰਗਤ ਖੜੀ ਹੈ ਔਰ ਪਿੰਡ ਦੀ ਸੰਗਤ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਅਹ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੂਟਾ।
ਕੀ ਕੱਲ ਕੀ ਗੱਲਬਾਤ ਹੋਈ ਹੈ ਜੀ ਇੱਥੇ?
ਨਹੀਂ, ਮੈਂ ਹੀ ਨਹੀਂ।
ਤੁਸੀਂ ਹੈ ਨਹੀਂ ਸੀਗੇ। ਤੁਹਾਨੂੰ ਪਤਾ ਹੈ ਜੀ ਇੱਥੇ ਅਹ, ਅਹ, ਜਿਹੜਾ ਯਾਦਗਾਰ ਬਣਾਉਣ ਦਾ ਕੰਮ ਰੋਕਣ ਆਏ ਸੀ ਮੁਲਾਜ਼ਮ?
ਨਹੀਂ, ਮੁਲਾਜ਼ਮ ਨਹੀਂ ਜੀ, ਆਪਾਂ ਪਾਕਾ ਸਾਹਿਬ ਦੇ ਪ੍ਰਧਾਨ ਆ ਜਿਹੜਾ ਗੁਰਦੁਆਰਾ ਸਾਹਿਬ ਦੇ।
ਅੱਛਾ ਜੀ।
ਹਾਂਜੀ, ਤੇ ਉਹ ਇੱਕ ਰੌਂਗ ਤੇ ਸੀਗੇ ਤੇ ਪ੍ਰਧਾਨ ਸਾਹਿਬ ਹੀ ਸੀਗੇ ਜੀ ਕਮੇਟੀ ਦੇ।
ਹੂੰ ਜੀ।
ਤੇ ਉਹ ਕਹਿੰਦੇ ਸੀ ਵੀ ਹਜੇ ਕੁਝ ਦਿਨ ਤੁਸੀਂ ਕੰਮ ਰੋਕ ਦਿਓ ਤੇ ਵੀ ਅਸੀਂ ਤੁਹਾਨੂੰ ਕੋਈ ਫੈਸਲਾ ਕਰਕੇ ਵਧੀਆ ਵੀ ਫੇਰ ਇਹ ਕੰਮ ਸ਼ੁਰੂ ਕਰਿਓ।
ਹੂੰ ਜੀ।
ਕਿ ਤਾਂ ਜਾਣ ਦੀ ਤਕਰੀਬਨ ਕੰਮ ਰੋਕਣ ਵਾਲੀ ਕੋਈ ਸਕੀਮ ਸੀਗੀ, ਤੁਸੀਂ ਇਹੀ ਮੰਨ ਕੇ ਚੱਲੋ।
ਹੂੰ। ਪਿੰਡ ਵਾਸੀ ਕੀ ਚਾਹੁੰਦੇ? ਪਿੰਡ ਵਾਸੀ ਅਹ, ਅਹ, ਜਿਹੜੇ ਪਿੰਡ ਦੇ ਲੋਕ ਹੈ ਉਹ ਕੀ ਚਾਹੁੰਦੇ ਆ?
ਪਿੰਡ ਦੇ ਲੋਕ ਜੀ ਬਣਾਉਣਾ ਚਾਹੁੰਦੇ ਆ ਜਗ੍ਹਾ ਨੂੰ ਵੀ ਜਗ੍ਹਾ ਬਣੇ, ਤੇ ਕੁਛ ਕੁ ਤੁਹਾਨੂੰ ਪਤਾ ਹੁੰਦੇ ਆ ਵਿੱਚ ਨਹੀਂ ਵੀ ਖੁਸ਼ ਹੁੰਦੇ।
ਹੂੰ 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 ਜੀ।
ਆਏ ਆ ਜੀ।
ਸੋ ਅ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦਗਾਰ ਬਣਾਉਣ ਨੂੰ ਲੈ ਕੇ ਕੱਲ ਜਿਹੜਾ, ਕਿਉਂਕਿ ਪਿੰਡ ਗਾਜੀਆਣਾ ਦੇ ਲੋਕ ਅ, ਜਿਹੜੇ ਉਹ ਚਾਹੁੰਦੇ ਆ ਕਿ ਇੱਥੇ ਜਿਹੜੀ ਯਾਦਗਾਰ ਬਣਾਉਣੀ ਚਾਹੀਦੀ ਹੈ। ਸੋ ਇਸ ਅ, ਕੰਮ ਸ਼ੁਰੂ ਹੋ ਚੁੱਕਿਆ ਸੀਗਾ ਤੇ ਬੀਤੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਤਾ ਲੱਗਿਆ, ਜਦੋਂ ਅਸੀਂ ਅ, ਜਿਹੜੇ ਇੱਥੇ ਆਏ ਸੀ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਉੱਪਰੋਂ ਜਿਹੜੇ ਹੁਕਮ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡਕੁਆਟਰ ਤੋਂ ਕਿ ਇੱਥੇ ਕਿਸੇ ਨੇ ਸ਼ਿਕਾਇਤ ਕੀਤੀ ਹੈ। ਉਹ ਕੀ ਸ਼ਿਕਾਇਤ ਹੈ, ਅਸੀਂ ਹਾਲਾਂਕਿ ਅਸੀਂ Real Fact News ਜ਼ਰੀਏ ਅਸੀਂ ਹੁਣ ਵੀ ਚਾਹੁੰਦੇ ਹਾਂ ਕਿ ਜੇਕਰ ਦੂਸਰੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ, ਉਹ ਆ ਕੇ ਰੱਖ ਸਕਦੀ ਹੈ ਕਿ ਕੀ ਇਤਰਾਜ਼ ਹੈ ਉਹਨਾਂ ਨੂੰ। ਬਾਕੀ ਜੇ ਇੱਧਰ ਗੱਲ ਕੀਤੀ ਜਾਵੇ ਤਾਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ, ਬਾਬਾ ਜੀ ਪਹੁੰਚੇ ਆ, ਉਹਨਾਂ ਦੇ ਨਾਲ ਆਪਾਂ ਥੋੜੀ ਦੇਰ ਬਾਅਦ ਗੱਲਬਾਤ ਕਰਦੇ ਆ। ਉਹ ਜਗ੍ਹਾ ਤੇ ਅੰਦਰ ਜਿਹੜਾ ਦਰਸ਼ਨ ਕਰਨ ਗਏ ਆ, ਉਸ ਤੋਂ ਬਾਅਦ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਦਿਖਾ ਦਈਏ ਇੱਧਰ, ਇਸ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਯਾਦਗਾਰ ਬਣਾਉਣ ਦੀ ਸੇਵਾ ਚੱਲ ਰਹੀ ਹੈ। ਸੋ ਸ਼ਹੀਦ ਸਭ ਦੇ ਸਾਂਝੇ ਹੁੰਦੇ ਆ, ਸਿੱਖ ਕੌਮ ਦੇ ਸ਼੍ਰੋਮਣੀ ਸ਼ਹੀਦ ਹੈ ਬਾਬਾ ਜੀਵਨ ਸਿੰਘ ਜੀ। ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਯਾਦਗਾਰ ਬਣਾਉਣ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇਕਰ ਕੋਈ ਜਗ੍ਹਾ ਦੀ ਗੱਲ ਹੈ ਤਾਂ ਉਹ ਬੈਠ ਕੇ ਜਿਹੜੀ ਨਜਿੱਠੀ ਜਾ ਸਕਦੀ ਹੈ। ਸੋ ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜਾ ਦੁਫਾੜ ਨਹੀਂ ਹੋਣਾ ਚਾਹੀਦਾ, ਪਰ ਪਿੰਡ ਤੋਂ ਪਤਾ ਲੱਗਿਆ ਕਿ ਜਿਹੜੀ ਸਾਰੀ ਸੰਗਤ ਹੈ ਉਹ ਇਸ ਯਾਦਗਾਰ ਨੂੰ ਬਣਾਉਣ ਦੇ ਹੱਕ ਦੇ ਵਿੱਚ ਹੈ। ਆਉਂਦੇ ਬਾਬਾ ਜੀ ਉੱਥੇ ਆ ਜਾਓ, ਉੱਥੇ
ਉੱਥੇ ਗੱਲ।
ਨਹੀਂ ਤਾਂ ਆਪ ਹੀ ਜਾਣਾ।
ਇੱਥੇ ਰੁਕੋ।
ਉੱਥੇ ਬਹਿ ਕੇ ਕਰਨਗੇ ਗੱਲ।
ਉੱਥੇ ਆ ਜੀ ਬਾਈ।
ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਸਥਾਨ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਗਾਜੀਆਣਾ ਦੇ ਵਿੱਚ ਇਹ ਸਥਾਨ ਹੈ ਔਰ ਇਸ ਸਥਾਨ ਤੇ ਪਿੰਡ ਦੇ ਲੋਕਾਂ ਦੀ ਸ਼ਰਧਾ ਹੈ। ਪਿੰਡ ਦੇ ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਨਤਮਸਤਕ ਹੁੰਦੇ ਆ ਔਰ ਇਸ ਸਥਾਨ ਦੇ ਜਿਹੜਾ ਗੇਟ ਦੇ ਉੱਪਰ ਉਹ ਯਾਦਗਾਰ ਬਣਾਉਣ ਦਾ ਫੈਸਲਾ ਕੀਤਾ ਗਿਆ ਪਿੰਡ ਵੱਲੋਂ ਔਰ ਇਸ ਨੂੰ ਲੈ ਕੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ। ਆਓ ਆਪਾਂ ਨਿਹੰਗ ਸਿੰਘ ਫੌਜਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੈ ਬਾਬਾ ਜੀ? ਬਾਬਾ ਜੀ, ਲਾਈਵ ਚੱਲ ਰਿਹਾ ਜੀ ਤੇ ਜਿਹੜੀ ਮਸਲਾ ਕੀ ਹੈ ਜੀ? ਤੁਸੀਂ ਅੱਜ ਪਹੁੰਚੇ ਹੋ, ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ ਸ਼ਹੀਦ ਹੈ ਔਰ ਉਹਨਾਂ ਦੀ ਯਾਦਗਾਰ ਬਣਾਉਣ ਤੇ ਜਿਹੜਾ ਇਹ ਵਿਵਾਦ ਖੜਾ ਹੋਇਆ, ਕੀ ਮਸਲਾ ਹੈ ਜੀ?
ਦੇਖੋ ਜੀ, ਅਸੀਂ ਹੁਣੇ ਆਏ ਆ ਤੇ ਇੱਥੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਅਸੀਂ ਮਿਲਦੇ ਆ ਵੀ ਕੀ ਗੱਲਬਾਤ ਆ। ਇਹ ਸਾਨੂੰ ਇਹ ਪਤਾ ਲੱਗਿਆ ਸੀਗਾ ਵੀ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਇੱਥੇ ਬੁੱਤ ਉਹ ਅ, ਸਥਾਪਿਤ ਕੀਤਾ ਜਾਣਾ ਹੈ ਤੇ ਉਹ ਕੁਝ ਕੁ ਵਿੱਚ ਘੜਾਮ ਚੌਧਰੀ ਹੈਗੇ ਨੇ ਜਿਨ੍ਹਾਂ ਨੂੰ ਇਹ ਚੀਜ਼ ਹਾਜ਼ਮ ਨਹੀਂ ਹੁੰਦੀ ਜੀ, ਉਹ ਵਿੱਚ ਡਿੱਕਾ ਪਾ ਰਹੇ ਸੀ।
ਜੀ। ਜੀ।
ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਹੂੰ।
ਬਾਕੀ ਮੈਂ ਮੀਡੀਆ ਦੇ ਰਾਹੀਂ ਇਹ ਦੱਸ ਦੇਣਾ ਚਾਹੁੰਦਾ ਵੀ ਬਾਬਾ ਜੀਵਨ ਸਿੰਘ ਸਿੱਖ ਕੌਮ ਦੇ ਉਹ ਮਹਾਨ ਜਰਨੈਲ ਨੇ।
ਹੂੰ। ਹੂੰ।
ਅਗਰ ਬਾਬਾ ਜੀਵਨ ਸਿੰਘ ਆਪਣੀ ਕੁਰਬਾਨੀ ਨਾ ਕਰਦੇ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਸੰਪੂਰਨ ਜਿਹੜੇ ਸਰੂਪ ਆ ਉਹ ਸੰਪੂਰਨ ਨਹੀਂ ਹੋਣੇ ਸੀ, ਕਿਉਂਕਿ ਦਿੱਲੀ ਤੋਂ ਇਕੱਲੇ ਸੀਸ ਨਹੀਂ ਲੈ ਕੇ ਆਂਦਾ, ਉਹਨਾਂ ਨੇ ਦਿੱਲੀ ਤੋਂ ਅਹ, ਨੌਵੇਂ ਪਾਤਸ਼ਾਹ ਦੇ ਸ਼ਲੋਕ ਵੀ ਲੈ ਕੇ ਆਂਦੇ ਨੇ ਤੇ ਆਪਣੇ ਪਿਤਾ ਦੀ ਕੁਰਬਾਨੀ ਦੇ ਕੇ ਉਹਨਾਂ ਨੇ ਦਿੱਲੀ ਤੋਂ ਸੀਸ ਲੈ ਕੇ ਆਂਦਾ ਹੈ।
ਮਾੜਾ ਜਿਹਾ ਹੂੰ। ਹੂੰ। ਹੂੰ।
ਤੇ ਬਾਬਾ ਜੀਵਨ ਸਿੰਘ ਜੀ ਉਹ ਰੰਗਰੇਟੇ ਸਿੱਖ ਨੇ ਜਿਨ੍ਹਾਂ ਦੇ ਮਾਤਾ ਸੀ ਜਿਹੜੀ ਮਾਤਾ ਪ੍ਰੇਮੋ, ਭਾਈ ਸਦਾਨੰਦ ਜੀ ਦੇ ਘਰ ਵਾਲੀ, ਉਹ ਬ੍ਰਾਹਮਣੀ ਸੀ।
ਹੂੰ।
ਤੇ ਬਾਬਾ ਜੀਵਨ ਸਿੰਘ ਜੀ ਜਿਹੜੇ ਕਿ ਉਹ ਰੰਗਰੇਟੇ ਨੇ ਜਿਹੜੇ ਕਿ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚ ਵਿਆਹੇ ਹੋਏ ਸੀਗੇ ਤੇ ਉਹਨਾਂ ਦੀ ਅ, ਮਾਤਾ ਸੀ ਰਾਜ ਕੌਰ, ਠੀਕ ਹੈ, ਤੇ ਉਹ ਉਹਨਾਂ ਦੇ ਘਰ ਦੇ ਵਿੱਚ ਵਿਆਹੇ ਹੋਏ ਸੀ।
ਹੂੰ। ਜੀ। ਹੂੰ।
ਪਰ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਉਂ ਬਾਬਾ ਜੀਵਨ ਸਿੰਘ ਤੋਂ ਇੰਨੀ ਤਕਲੀਫ ਆ ਵੀ ਜੇ ਪਿੰਡ ਦੇ ਵਿੱਚ ਕੋਈ ਗੁਰਦੁਆਰਾ ਬਣਦਾ ਉੱਥੇ ਵੀ ਇਹ ਟੰਗ ਖੜੀ ਕਰਦੇ ਅੜਾਉਂਦੇ ਆ, ਤੇ ਜਿੱਥੇ ਵੀ ਕੋਈ ਅਹ, ਧਰਮ ਕਾਰਜ ਹੁੰਦਾ ਜਾਂ ਬਾਬਾ ਜੀਵਨ ਸਿੰਘ ਦੀ ਗੱਲ ਚੱਲਦੀ ਆ, ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ।
ਹੂੰ। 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 ਹੂੰ।
ਤੇ ਅੱਜ ਤੋਂ ਨਹੀਂ ਲੈ ਕੇ ਬੈਕ ਸ਼ੁਰੂ ਤੋਂ ਲੈ ਕੇ ਹੀ ਜਿਹੜੇ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਅਹ, ਆਪਣਾ ਇਹ ਅ, ਕਾਰਜ ਦੇ ਵਿੱਚ ਟੰਗਾ ਅੜਾਉਂਦੇ ਨੇ, ਤੇ ਇਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੁੰਦਾਗਾ ਵੀ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਉਹ ਨਾਂ ਚੱਲੇ ਜਾਂ ਉਹਨਾਂ ਦਾ ਕੋਈ ਸਥਾਨ ਜਿਹੜਾ ਉਹ ਸਥਾਪਿਤ ਹੋਵੇ ਜਾਂ ਉਹਨਾਂ ਦਾ ਇਤਿਹਾਸ ਹੈ ਜਿਹੜਾ ਉਹ ਸਾਹਮਣੇ ਆਵੇ, ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਪਹਿਲੀ ਗੱਲ ਤਾਂ ਪਹਿਲਾਂ ਇਤਿਹਾਸ ਹੀ ਨਹੀਂ ਹੁਣ ਤੱਕ ਸਾਹਮਣੇ ਆਉਣ ਦਿੱਤਾ ਸੀਗਾ।
ਹੂੰ। ਹੂੰ। ਜੀ।
ਬਸ ਕੇਵਲ ਇੰਨਾ ਹੀ ਸੀਗਾ ਵੀ ਬਾਬਾ ਜੀਵਨ ਸਿੰਘ ਦਿੱਲੀ ਤੋਂ ਸੀਸ ਲੈ ਕੇ ਆਏ।
ਹੂੰ।
ਹੁਣ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਜਿਹੜਾ ਉਹ ਸਾਹਮਣੇ ਆ ਗਿਆ, ਕੌਮ ਜਿਹੜੀ ਆ ਉਹ ਜਾਗ ਚੁੱਕੀ ਆ, ਉਹਨਾਂ ਨੂੰ ਆਪਣੇ ਰਹਿਬਰਾਂ ਦਾ, ਆਪਣੇ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦਾ ਇਤਿਹਾਸ ਜਿਹੜਾ ਮੂਹਰੇ ਆ ਗਿਆ।
ਹੂੰ।
ਪਰ ਇਹ ਕੁਝ ਲੋਕ ਨੇ ਜਿਹੜੇ ਉਹ ਨਹੀਂ ਚਾਹੁੰਦੇ ਵੀ ਇਹਨਾਂ ਲੋਕਾਂ ਨੂੰ ਸੋਝੀ ਆਵੇ ਤੇ ਇਹਨਾਂ ਲੋਕਾਂ ਦੇ ਵਿੱਚ ਜਾਗਰਤੀ ਆਵੇ, ਤੇ ਜਾਂ ਕਿ ਜੇ ਬਾਬਾ ਜੀਵਨ ਸਿੰਘ ਦਾ ਇਤਿਹਾਸ ਪੜ੍ਹਨਗੇ ਜਾਂ ਸਰਦਾਰ ਜੋਰਾਵਰ ਸਿੰਘ ਦਾ ਇਤਿਹਾਸ ਪੜ੍ਹਨਗੇ, ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹਨਗੇ, ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹਨਗੇ, ਜੇ ਆਪਣਾ ਇਤਿਹਾਸ ਪੜ੍ਹਨਗੇ, ਸਾਡਾ ਗੌਰਵਮਈ ਇਤਿਹਾਸ ਆ, ਅਸੀਂ ਇੱਕ ਜੁਝਾਰੂ ਕੌਮ ਆ, ਜੇ ਆਪਣਾ ਇਤਿਹਾਸ ਪੜ੍ਹੂਗੀ ਤੇ ਇਹਨਾਂ ਦਾ ਖੂਨ ਜਿਹੜਾ ਖੌਲੂਗਾ ਤਾਂ ਇਹ ਅੱਗੇ ਹੋਣਗੇ, ਆਪਣੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਕਰਨਗੇ। ਪਰ ਕੁਝ ਲੋਕ ਉਹ ਨੇ ਵੀ ਜਿਹੜੇ ਆਪਣੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਇਹਨਾਂ ਨੂੰ ਕਰਨੀ ਦੇਣਾ ਨਹੀਂ ਚਾਹੁੰਦੇਗੇ। ਉਹ ਚਾਹੁੰਦੇ ਵੀ ਇਹਨਾਂ ਨੂੰ ਇਤਿਹਾਸ ਦੀ ਜਾਣਕਾਰੀ ਨਾ ਹੋਵੇ, ਉਹ ਗੁਰਸਿੱਖੀ ਦੇ ਨਾਲ ਜੁੜਨ ਨਾ ਜੁੜਨ, ਉਹ ਇਹੀ ਚਾਹੁੰਦੇ ਵੀ ਇਹ ਡੇਰਿਆਂ ਕਬਰਾਂ ਮਸਾਧਾਂ ਦੇ ਨਾਲ ਹੀ ਜੁੜੇ ਰਹਿਣ ਤੇ ਇੱਥੋਂ ਤੱਕ ਹੀ ਇਹ ਸੀਮਤ ਰਹਿਣਾ।
ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਇੱਥੇ ਆਏ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਪਿੰਡ ਚੋਂ ਕਿਸੇ ਨੇ ਸ਼ਿਕਾਇਤ ਕੀਤੀ ਹੈ ਜੀ, ਅਸੀਂ ਤਾਂ ਸਿਰਫ ਅਹ, ਜਿਹੜਾ ਅਹ, ਉੱਥੇ ਸਾਨੂੰ ਦੇਖਣ ਲਈ ਭੇਜਿਆ ਗਿਆ ਵੀ ਕੀ ਹੋ ਰਿਹਾ ਤੇ ਇੱਥੇ ਜਿਹੜਾ ਕੰਮ ਬੰਦ ਕਰਾਉਣ। ਉਹ ਕਿ- ਉਹ ਅੱਜ ਵੀ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਆ ਸਕਦੇ ਆ, ਜੇਕਰ ਆ ਕੇ ਤੁਸੀਂ ਵੀ ਆਪਣਾ ਮੀਡੀਆ ਸਾਹਮਣੇ ਪੱਖ ਰੱਖ ਸਕਦੇ ਆ, ਪਰ ਉਹਨਾਂ ਨੇ ਕਿਹਾ ਵੀ ਵੀ ਮੈਨੂੰ ਮੇਰਾ ਕੋਈ ਮਸਲਾ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਮੈਨੂੰ ਤਾਂ ਉੱਪਰੋਂ ਫੋਨ ਆਇਆ ਸੀ।
ਵੇਖੋ ਜੀ, ਅਹ ਪੰਜਾਬ ਪੁਲਿਸ ਹੈ, ਪੁਲਿਸ ਦੇ ਕੋਲੇ ਤੁਸੀਂ ਦਰਖਾਸਤ ਦੇ ਦੋਗੇ ਨਾ, ਤੁਹਾਡੇ ਆਖੇ ਤੇ ਵੀ ਆ ਜਾਣਾ, ਮੈਂ ਦੇ ਦੂੰਗਾ, ਮੇਰੇ ਆਖੇ ਤੇ ਵੀ ਆ ਜਾਣਾ। ਸ਼੍ਰੋਮਣੀ ਕਮੇਟੀ ਨੂੰ ਜਿਹਨੇ ਸ਼ਿਕਾਇਤ ਕੀਤੀ ਆ, ਉਹਨਾਂ ਨੇ ਉਹਨਾਂ ਕੋਲੇ ਸ਼ਿਕਾਇਤ ਗਈ ਤਾਂ ਉਹ ਵੇਖਣ ਆ ਗਏ। ਉਹਨਾਂ ਨੇ ਆਪਦੀ ਨਿਗਾਹ ਦੇ ਵਿੱਚ ਜੋ ਵੀ ਦੇਖਿਆ, ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਕੀ ਕੀਤਾ ਜਾਂ ਕੀ ਕਾਰਵਾਈ ਨਹੀਂ ਕੀਤੀ। ਪਰ ਗੱਲ ਤਾਂ ਇਹ ਆ ਵੀ ਜਿਹੜੀ ਸ਼- ਸ਼ਿਕਾਇਤ ਕੀਤੀ ਆ, ਉਹ ਤਾਂ ਕਿਸੇ ਘੜਾਮ ਚੌਧਰੀ ਨੇ ਕੀਤੀ ਆ ਨਾ, ਜਿਹੜਾ ਪਿੰਡ ਦੇ ਵਿੱਚ ਵਿਵਾਦ ਖੜਾ ਕਰਨਾ ਚਾਹੁੰਦਾ ਹੈ।
ਹੂੰ। ਹੂੰ ਜੀ।
ਹਾਂਜੀ।
ਤੇ ਹੁਣ ਜਿਹੜਾ ਇਸ ਯਾਦਗਾਰ ਬਣਾਉਣ ਨੂੰ ਲੈ ਕੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਸੰਗਤ ਪਿੰਡ ਦੇ ਲੋਕਾਂ ਨਾਲ ਅਸੀਂ ਗੱਲ ਕੀਤੀ ਹੈ, ਉਹ ਕਹਿੰਦੇ ਕਿ ਪਿੰਡ ਦੇ ਲੋਕ ਸਾਰੇ ਬਣਾਉਣ ਨੂੰ ਤੇ ਸਹਿਮਤ ਹੈ, ਤੇ ਇੱਥੇ ਕੋਈ ਸਵੇਰ ਦਾ ਕੋਈ ਵੀ ਬੰਦਾ ਨਹੀਂ ਆਇਆ ਜਿਹੜਾ ਗੱਲਬਾਤ ਕਰਨ ਲਈ ਵੀ ਜਾਂ ਆਪਣਾ ਪੱਖ ਰੱਖਣ ਲਈ ਕੋਈ ਨਹੀਂ ਪਹੁੰਚਿਆ, ਤੇ ਇਹ ਜਿਹੜਾ ਯਾਦਗਾਰ ਦਾ ਕੰਮ ਹੈ ਜਿਹੜਾ ਇਸੇ ਤਰ੍ਹਾਂ ਜਾਰੀ ਰਹੂਗਾ?
ਬਿਲਕੁਲ ਜੀ, ਵੇਖੋ, ਅਸੀਂ ਕੋਈ ਇੱਥੇ ਲੜਾਈ ਝਗੜਾ ਕਰਨ ਦੇ ਵਾਸਤੇ ਨਹੀਂ ਆਏ। ਅਸੀਂ ਤਾਂ ਸਰਬ ਸਾਂਝੀ ਬਾਲਤਾ ਦਾ ਜਿਹੜਾ ਹੋਕਾ ਦਿੰਨੇ ਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਸਾਨੂੰ ਸਰਬ ਸਾਂਝੀ ਬਾਲਤਾ ਦਾ ਹੋਕਾ ਦੇਣਾ ਹੀ ਸਿਖਾਇਆ ਹੈ।
ਜੀ।
ਅਸੀਂ ਤਾਂ ਕਹਿੰਦੇ ਵੀ ਸਾਰੇ ਜਣੇ ਆਪਸ ਵਿੱਚ ਹੀ ਰਲ ਮਿਲ ਕੇ ਪ੍ਰੇਮ ਭਾਵਨਾ ਦੇ ਨਾਲ ਰਹੋ। ਬਾਬਾ ਜੀਵਨ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਆ ਤਾਂ ਉਹ ਕਿਸੇ ਇੱਕ ਕੌਮ ਦੀ ਖਾਤਰ ਦੀ ਨਹੀਂ ਦਿੱਤੀ, ਕਿਉਂਕਿ ਸਮੁੱਚੀ ਸਿੱਖ ਕੌਮ ਦੇ ਸ਼ਹੀਦ ਨੇ, ਜਰਨੈਲ ਨੇ।
ਜੀ।
ਤੇ ਪਹਿਲੇ ਅ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗ- ਆਪਣਾ ਪਹਿਲੀ ਫੌਜ ਤਿਆਰ ਕੀਤੀ ਹੈ ਨਾ, ਤੇ ਅ, ਸਭ ਤੋਂ ਪਹਿਲੇ ਜਰਨੈਲ ਬਾਬਾ ਜੀਵਨ ਸਿੰਘ ਜੀ, ਇਸੇ ਕਰਕੇ ਉਹਨਾਂ ਨੂੰ ਸ਼੍ਰੋਮਣੀ ਜਰਨੈਲ ਕਿਹਾ ਜਾਂਦਾ ਹੈ। ਪਹਿਲੇ ਨਿਗਾ- ਅ, ਨਗਾਰਚੀ ਬਾਬਾ ਜੀਵਨ ਸਿੰਘ ਜੀ ਹੋਏ ਨੇ, ਕਿਉਂਕਿ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਉਹਨਾਂ ਨੇ ਸੇਵਾਵਾਂ ਮੇਰੇ ਲਈ ਜਾਂ ਤੁਹਾਡੇ ਲਈ ਜਾਂ ਇਹਨਾਂ ਇਕੱਲਿਆਂ ਦੇ ਖਾਤਰ ਨਹੀਂ ਦਿੱਤੀ। ਉਹਨਾਂ ਨੇ ਜਿਹੜੀਆਂ ਸੇਵਾਵਾਂ, ਆਪਣੀ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਸਾਰਾ ਪਰਿਵਾਰ ਉਹਨਾਂ ਨੇ ਵਾਰਿਆ ਹੈ, ਤਾਂ ਉਹ ਅ, ਸਮੁੱਚੀ ਕੌਮ ਦੀ ਖਾਤਰ ਵਾਰਿਆ ਹੈ।
ਹੂੰ।
ਤੇ ਉਹ ਕਿਸੇ ਇਕੱਲੇ ਅ, ਇਹਨਾਂ ਅ, ਕੁਝ ਕੁ ਲੋਕ ਨੇ ਸਾਡੇ ਜਿਹੜੇ ਇਹਨਾਂ ਨੂੰ ਜਾਤਾਂ ਪਾਤਾਂ ਦੇ ਨਾਲ ਜੋੜ ਦਿੰਦੇ ਨੇ। ਇਹਨਾਂ ਨੇ ਸ਼ਹੀਦ ਵੀ ਵੰਡ ਦਿੱਤੇ। ਆਮ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅ, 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 ਰਵਿਦਾਸ ਭਾਜੀ ਦੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਮਾਗਮ ਹੁੰਦਾ ਹੈ, ਉੱਥੇ ਸੰਗਤ ਵੀ ਘੱਟ ਹੁੰਦੀ ਹੈ, ਸੇਵਾ ਵੀ ਘੱਟ ਹੁੰਦੀ ਹੈ, ਨਗਰ ਕੀਰਤਨ ਦੇ ਵੀ ਘੱਟ ਉਤਸ਼ਾਹ ਹੁੰਦਾ ਹੈ, ਕਿਉਂਕਿ ਇਹ ਜਦੋਂ ਗੱਲ ਚੱਲਦੀ ਹੈ, ਕਹਿੰਦੇ ਜੀ ਵਿਹੜੇ ਵਾਲਿਆਂ ਦਾ ਨਗਰ ਕੀਰਤਨ ਆ। ਜਦੋਂ ਬਾਬਾ ਜੀਵਨ ਸਿੰਘ ਦਾ ਚੱਲਦਾ, ਉਦੋਂ ਵੀ ਕਹਿੰਦੇ ਜੀ ਵਿਹੜੇ ਵਾਲਿਆਂ ਦਾ ਨਗਰ ਕੀਰਤਨ। ਇਹਨਾਂ ਨੇ ਪਤਾ ਨਹੀਂ ਕਿਉਂ ਸਾਡੇ ਜਿਹੜੇ ਕੌਮ ਦੇ ਸ਼ਹੀਦ ਨੇ, ਜਿਹੜੇ ਆਗੂ ਨੇ, ਜਰਨੈਲ ਨੇ, ਜਾਤਾਂ ਦੇ ਨਾਂ ਤੇ ਇਹਨਾਂ ਨੇ ਕਿਉਂ ਵੰਡ ਲਏ?
ਜਾਤਾਂ ਦੇ ਨਾਂ ਤੇ ਵੰਡੀਆਂ।
ਹੁਣ ਇਹਨਾਂ ਲੋਕਾਂ ਦੀ ਪੇਸ਼ ਨਹੀਂ ਜਾਂਦੀ। ਅਗਰ ਇਹ ਲੋਕ ਚਾਹਣ ਤਾਂ ਇਹ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਵੰਡੀਆਂ ਪਾ ਦੇਣ, ਉਹਦੇ ਵਿੱਚੋਂ ਰਵਿਦਾਸ ਭਗਤ ਦੀ ਬਾਣੀ ਜਾਂ ਹੋਰ ਜਿਹੜੇ ਭਗਤ ਨੇ ਉਹਨਾਂ ਦੀਆਂ ਬਾਣੀਆਂ ਕੱਢ ਦੇਣ, ਉਹਦੇ ਵਿੱਚ ਇਹਨਾਂ ਦੀ ਪੇਸ਼ ਨਹੀਂ ਜਾਂਦੀ, ਕਿਉਂਕਿ ਸਮੁੱਚੀ ਕੌਮ ਮੰਨਦੀ ਆ।
ਹੂੰ ਜੀ।
ਜੇ ਅਸੀਂ ਅਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਆ ਤਾਂ ਫਿਰ ਅਸੀਂ ਸਾਰੇ ਇੱਕ ਆ।
ਜੀ।
ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੂੰ ਮੰਨਦੇ ਆ ਤੇ ਫਿਰ ਬਾਬਾ ਜੀਵਨ ਸਿੰਘ ਜੀ ਪਤਾ ਅਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਸੀ।
ਹੂੰ
ਉਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਛਾਤੀ ਦੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ ਮਾਣ ਬਖਸ਼ਿਆ।
ਛਾਤੀ ਨਾਲ ਲਾਇਆ ਸੀ। ਰੰਗਰੇਟੇ ਗੁਰੂ ਕੇ ਬੇਟੇ ਜੀ।
ਕੱਲੇ ਗੋਬਿੰਦ ਸਿੰਘ ਦੇ ਬੇਟੇ ਨਹੀਂ, ਗੁਰੂ ਕੇ ਬੇਟੇ, ਦਸਾਂ ਪਾਤਸ਼ਾਹੀਆਂ ਦੇ ਬੇਟੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੇਟੇ ਹੋਣ ਦਾ ਮਾਣ ਬਖਸ਼ਿਸ਼ ਕੀਤਾ ਹੈ।
ਗੁਰੂ ਕੇ ਬੇਟੇ, ਹੂੰ।
ਜਦੋਂ ਬਾਬਾ ਜੀਵਨ ਸਿੰਘ ਦਾ ਇਤਿਹਾਸ ਕਿਤੇ ਪੜ੍ਹਦੇ ਆ, ਸੁਣਦੇ ਆ, ਸਰੀਰ ਦੇ ਰੌਂਗਟੇ ਖੜੇ ਹੋ ਜਾਂਦੇ ਆ, ਐਡੀਆਂ ਵੱਡੀਆਂ ਉਹਨਾਂ ਦੀ ਕੁਰਬਾਨੀ ਜਾਂ ਉਹਨਾਂ ਦੀ ਐਡੀ ਵੱਡੀ ਸ਼ਹਾਦਤ ਆ। ਅਸੀਂ ਤਾਂ ਕਹਿੰਦੇ ਵੀ ਜਿਹੜੇ ਪਿੰਡ ਵਾਲੇ, ਸਾਰੇ ਨਗਰ ਵਾਲੇ ਇਕੱਠੇ ਹੋਣ, ਤੇ ਉਹਨਾਂ ਦੀ ਜਿਹੜੀ ਯਾਦਗਾਰ ਹੈ ਇੱਕ ਵਧੀਆ ਸੁਚੱਜੇ ਢੰਗ ਦੇ ਨਾਲ ਬਣਾ ਕੇ ਸਥਾਪਿਤ ਕੀਤੀ ਜਾਵੇ। ਇੱਥੇ ਸਾਡੇ ਸ਼ਹੀਦਾਂ ਦਾ ਜਿਹੜਾ ਇਤਿਹਾਸ, ਜਿਹੜਾ ਸਾਡਾ ਉਹ ਗੌਰਵਮਈ ਇਤਿਹਾਸ ਆ, ਉਹ ਲੋਕਾਂ ਨੂੰ ਸੁਣਾਇਆ ਜਾਵੇ, ਸਾਡੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਵੇ। ਇੱਥੇ ਗੁਰਬਾਣੀ ਦੇ ਵਾਸਤੇ, ਇੱਥੇ ਗੱਤਕੇ ਦੇ ਵਾਸਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ। ਜਿਹੜੀ ਨਸ਼ਿਆਂ ਵਰਗੀਆਂ ਲਾਹਨਤਾਂ ਨੇ ਉਹ ਸਾਡੇ ਬੱਚੇ ਜਿਹੜੇ ਨੇ ਉਹ ਬਚ ਸਕਣ, ਕਿਉਂਕਿ ਜਿਹੜੇ ਨਸ਼ੇ ਉਹ ਇਕੱਲੇ ਵਿਹੜੇ ਵਾਲਿਆਂ ਦੇ ਜਵਾਕ ਦਾ ਲੋਕ ਕਰਦੇ ਨਹੀਂ, ਸਾਰਿਆਂ ਦੇ ਕਰਦੇ ਆ ਨਾ।
ਬਿਲਕੁਲ
ਜੇ ਮਰਦੇ ਆ ਤਾਂ ਸਭ ਦੇ ਮਰਦੇ ਆ, ਹਨਾ।
ਜੀ ਜੀ,
ਜੇ ਅਸੀਂ ਚੰਗੇ ਉਪਰਾਲੇ ਕਰ ਰਹੇ ਆ, ਕਿਸੇ ਧਾਰਮਿਕ ਕਾਰਜ ਵਿੱਚ ਟੰਗ ਅੜਾਉਣ ਦੀ ਬਜਾਏ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ, ਰਲ ਮਿਲ ਕੇ ਸਾਨੂੰ ਰਹਿਣਾ ਚਾਹੀਦਾ। ਅੱਜ ਅਸੀਂ ਪਿੰਡ ਵਾਲਿਆਂ ਨਾਲ ਇਹੀ ਰਾਬਤਾ ਕਾਇਮ ਕਰਨ ਦੇ ਵਾਸਤੇ ਆਏ ਵੀ ਜਿਹੜਾ ਇਹ ਵਿਵਾਦ ਆ ਇਹਨੂੰ ਵਧਾਓ ਨਾ, ਕਿਉਂਕਿ ਇਹ ਜਾਤੀ ਪਾਤੀ ਦਾ ਵਿਵਾਦ ਬਹੁਤ ਵੱਡਾ ਵਿਵਾਦ ਬਣ ਜਾਂਦਾ, ਪਿੰਡ ਦੇ ਵਿੱਚ ਮੁੜ ਕੇ ਫਸਾਦ ਖੜੇ ਹੋ ਜਾਂਦੇ ਨੇ।
ਬਿਲਕੁਲ ਜੀ।
ਤੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਰਹਿੰਦੇ ਹਾਂ। ਨਾ ਤਾਂ ਮਜ਼ਦੂਰ ਦਾ ਕਿਸਾਨ ਤੋਂ ਬਿਨਾਂ ਸਰਦਾ, ਨਾ ਕਿਸਾਨ ਦਾ ਮਜ਼ਦੂਰ ਦਾ ਤੋਂ ਬਿਨਾਂ ਸਰਦਾ।
ਹੂੰ ਨਾ ਕਿਸਾਨ ਦਾ, ਬਿਲਕੁਲ ਬਿਲਕੁਲ
ਫਿਰ ਅਸੀਂ ਕਿਉਂ ਵੰਡੀਆਂ ਪਾ ਰਹੇ ਹਾਂ? ਜਿਵੇਂ ਅਸੀਂ ਪਹਿਲਾਂ ਰਲ ਮਿਲ ਕੇ ਰਹਿੰਦੇ ਹਾਂ, ਰਲ ਮਿਲ ਕੇ ਰਹੀਏ। ਜੇ ਇਹਨਾਂ ਦੇ ਮਨ ਦੇ ਵਿੱਚ ਕੋਈ ਉਤਸ਼ਾਹ ਆਇਆ, ਕੋਈ ਚਾਅ ਆਇਆ ਹੈ, ਅੱਜ ਡੇਰਾਵਾਦ ਦੇ ਨਾਲੋਂ ਹਟ ਕੇ ਆਪਣੇ ਰਹਿਬਰ ਦਾ, ਕਿਸੇ ਸ਼ਹੀਦ ਦਾ ਕੋਈ ਸਥਾਨ ਬਣਾਉਣ ਲੱਗੇ ਆ, ਤਾਂ ਸਾਨੂੰ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਵੀ ਲੈ ਵੀ ਅਸੀਂ ਤੁਹਾਡੇ ਨਾਲ ਆ, ਦੱਸੋ ਕਿਹੜੀ ਚੀਜ਼ ਦੀ ਲੋੜ ਆ।
ਜੀ। ਜੀ,
ਫਿਰ ਸਾਡੀ ਏਕਤਾ ਤੇ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਦੀ ਹੈ।
ਜੀ। ਸੋ ਬਾਬਾ ਜੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਿਹੜਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਮਾਲਵਾ ਜ਼ੋਨ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੋਗਾ, ਇੱਥੇ ਨਿਹੰਗ ਸਿੰਘ ਫੌਜਾਂ ਬਾਬਾ ਜੀ ਹੋਰੀ ਪਹੁੰਚੇ ਆ ਔਰ ਇਹਨਾਂ ਨੇ ਜਿਹੜਾ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਉਹਨਾਂ ਦਾ ਕਹਿਣਾ ਕਿ ਕਿਉਂਕਿ ਬਾਬਾ ਜੀਵਨ ਸਿੰਘ ਜੀ ਕਿਸੇ ਦੇ ਇਕੱਲੇ ਦੇ ਸ਼ਹੀਦ ਨਹੀਂ, ਸ਼੍ਰੋਮਣੀ ਸ਼ਹੀਦ ਹੈ, ਪੂਰੇ ਪੰਥ ਦੇ ਸ਼ਹੀਦ ਹੈ ਔਰ ਉਹਨਾਂ ਦੀ ਯਾਦਗਾਰ ਲਈ ਸਾਨੂੰ ਸਭ ਨੂੰ ਅੱਗੇ ਆ ਕੇ ਨਤਮਸਤਕ ਹੋਣਾ ਚਾਹੀਦਾ। ਇੱਕ ਜਿਹੜੀ ਉਹਨਾਂ ਨੇ ਗੱਲ ਕੀਤੀ, ਕੋਈ ਜਗ੍ਹਾ ਕਹਿੰਦੇ ਕਿ ਗੁਰਦੁਆਰਾ ਪਾਕਾ ਸਾਹਿਬ ਦੀ ਜਗ੍ਹਾ ਵਿੱਚ ਆਉਂਦੀ ਹੈ ਤੇ ਕੋਈ ਇੱਕ ਫੁੱਟ, ਮੈਨੂੰ ਇੱਥੋਂ ਪਤਾ ਲੱਗਿਆ ਕਿ ਇੱਕ ਫੁੱਟ ਜਗ੍ਹਾ ਆਉਂਦੀ ਹੈ ਤੇ ਉਹਦੇ ਲਈ ਇੱਕ ਫੁੱਟ ਜਗ੍ਹਾ ਜੇ ਅਸੀਂ ਸਾਡੇ ਸ਼੍ਰੋਮਣੀ ਸ਼ਹੀਦ ਲਈ ਇੱਕ ਫੁੱਟ ਜਗ੍ਹਾ ਨਹੀਂ ਛੱਡ ਸਕਦੇ, ਸ਼੍ਰੋਮਣੀ ਕਮੇਟੀ ਕਿਹਦੀ ਹੈ?
ਬਿਲਕੁਲ, ਇਹ ਵੇਖੋ, ਇਹ ਤਾਂ ਸ਼੍ਰੋਮਣੀ ਕਮੇਟੀ ਨੂੰ ਸ਼ਰਮ ਚਾਹੀਦੀ ਆ, ਹਨਾ, ਵੀ ਜਿਹੜੇ ਐਡਾ ਵੱਡਾ ਵਿਤਕਰਾ ਕਰਦੇ ਇੱਕ ਫੁੱਟ ਜਗ੍ਹਾ ਦੀ ਖਾਤਰ ਵੀ ਇੱਕ ਫੁੱਟ ਜਗ੍ਹਾ ਦੀ ਖਾਤਰ ਕੌਮ ਦੇ ਐਡੇ ਵੱਡੇ ਜਰਨੈਲ ਦਾ ਸਥਾਨ ਨਹੀਂ ਬਣਨ ਦੇ ਰਹੇ, ਹਨਾ।
ਜੀ,
ਇਹਨਾਂ ਲੋਕਾਂ ਦੀਆਂ ਨਲਾਇਕੀਆਂ ਕਰਕੇ ਹੀ ਅੱਜ ਸਾਡੀ ਕੌਮ ਜਿਹੜੀ ਆ ਉਹ ਰੁਲ ਰਹੀ ਹੈ, ਸਿੱਖ ਕੌਮ।
ਹੂੰ
ਅੱਜ ਸਾਡੀ ਕੌਮ ਆ ਜਿਹੜੀ ਉਹ ਡੇਰਿਆਂ, ਕਬਰਾਂ, ਮਸਾਧਾਂ, ਮੜੀਆਂ ਦੇ ਨਾਲ ਜੁੜੀ ਹੋਈ ਆ, ਤਾਂ ਇਹਨਾਂ ਲੋਕਾਂ ਦੀਆਂ ਨਲਾਇਕੀਆਂ ਕਰਕੇ ਹੀ ਆ। ਇਹਨਾਂ ਨੂੰ ਤਾਂ ਸਮਾਂ ਸ਼੍ਰੋਮਣੀ ਕਮੇਟੀ ਦਾ ਹੋਰ ਚਾਹੀਦਾ ਵੀ ਹੋਰ ਵੀ ਹੋਰ ਸਾਨੂੰ ਦੱਸੋ ਕੀ ਚਾਹੀਦਾ
ਹੋਰ ਥਾਂ ਦੇਣਾ ਚਾਹੀਦਾ ਬਾਬਾ ਜੀ।
ਜੀ।
ਸ਼੍ਰੋਮਣੀ ਕਮੇਟੀ ਨੂੰ ਤਾਂ ਇਹ ਚਾਹੀਦਾ ਵੀ ਦੱਸੋ ਜੀ ਇੱਕ ਫੁੱਟ ਦੀ ਜਗ੍ਹਾ ਦੀ ਗੱਲ ਕੀ, ਜੇ ਤੁਹਾਨੂੰ ਹੋਰ ਚਾਹੀਦਾ ਅਸੀਂ ਹੋਰ ਦੇ ਦਿੰਨੇ ਆ।
ਹੂੰ ਜੀ
ਇਹ ਜਗ੍ਹਾਵਾਂ ਕਿਹਦੀਆਂ ਨੇ? ਸੰਗਤ ਦੀਆਂ ਨੇ, ਖਾਲਸੇ ਪੰਥ ਦੀਆਂ ਨੇ।
ਹੂੰ ਜੀ ਹੂੰ
ਸ਼੍ਰੋਮਣੀ ਕਮੇਟੀ ਵਾਲੇ ਕਿੱਥੋਂ ਲੈ ਕੇ ਆਏ ਸੀ? ਇਹ ਕਿਹੜਾ ਨਾਲ ਲੈ ਕੇ ਜੰਮੇ ਸੀ? ਹੈ ਤਾਂ ਸਾਡੀ ਸੰਗਤ ਨੇ ਦਿੱਤੀ ਹੋਈ ਹੈ ਨਾ, ਭੇਟਾ ਕੀਤੀ, ਪਿੰਡ ਚੋਂ ਹੀ ਕਿਸੇ ਗੁਰਮੁਖ ਪਿਆਰੇ ਨੇ ਦਾਨ ਕੀਤੀ ਹੋਊਗੀ, ਭੇਟਾ ਕੀਤੀ ਹੋਊਗੀ, ਹਨਾ। ਤੇ ਵਰਤਣੀ ਕਿਹਦੇ ਵਾਸਤੇ? ਨਾ ਤਾਂ ਮੈਂ ਇੱਥੇ ਨਿੱਜੀ ਕੋਈ ਫਸਲ ਬੀਜਣੀ ਆ ਕੇ, ਠੀਕ ਹੈ ਨਾ, ਅਸੀਂ ਇੱਥੇ ਨਿੱਜੀ ਆ ਕੋਈ ਆ ਕੇ ਇੱਥੇ ਹੀ ਕਬਜ਼ਾ ਕਰਕੇ ਬਹਿਣਾ, ਤੇ ਕਬਜ਼ੇ ਵੀ ਕਿਹਦੇ ਨੇ ਇੱਥੇ?
ਜੀ,
ਇਹ ਤਾਂ ਚਲੋ ਚੱਲੀ ਦਾ ਮੇਲਾ ਹੈ।
ਹੂੰ
ਅੱਜ ਅਸੀਂ ਤਾਂ ਇੱਥੇ ਬ- ਆਪਣਾ ਟਾਈਮ ਪਾਸ ਕਰਨ ਦੇ ਵਾਸਤੇ ਆਏ ਹੋਏ ਆ।
ਜੀ।
ਠੀਕ ਆ, ਟਾਈਮ ਪਾਸ ਕਰ ਲੈਣਾ ਤੇ ਸਭ ਨੇ ਆਪੋ ਆਪਣਾ ਇੱਥੋਂ ਚਾਲਾ ਮਾਰ ਦੇਣਾ ਤੇ ਸਮੇਂ ਦੇ ਮੁਤਾਬਕ ਚਲੇ ਜਾਣਾ।
ਚਲ ਚਲੇ ਜੀ।
ਪਰ ਸ਼੍ਰੋਮਣੀ ਕਮੇਟੀ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਆ ਜੇ ਉਹ ਇੱਕ ਫੁੱਟ ਜਗ੍ਹਾ ਦੀ ਖਾਤਰ ਦੇ ਵਾਸਤੇ ਇਸ ਕਾਰਜ ਦੇ ਵਿੱਚ ਡਿੱਕਾ ਅਡਾਉਂਦੇ ਆ। ਸ਼੍ਰੋਮਣੀ ਕਮੇਟੀ ਨੂੰ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਇਹਨਾਂ ਨੂੰ ਜੋ ਚੀਜ਼ ਆ, ਜੋ ਵੀ ਇਹਨਾਂ ਦੀ ਮੰਗ ਆ, ਉਹ ਸੁਣਨੀ ਚਾਹੀਦੀ ਆ ਤੇ ਜ- ਸਹਿਯੋਗ ਵੀ ਇਹਨਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ ਤਾਂ ਕਿ ਇੱਥੇ ਚੰਗੇ ਸੋਹਣੇ ਉਪਰਾਲੇ ਹੋ ਸਕਣ। ਨਹੀਂ ਤਾਂ ਫਿਰ ਇਹ ਲੋਕ, ਜੇ ਅੱਜ ਅਸੀਂ ਸ਼੍ਰੋਮਣੀ ਕਮੇਟੀ ਨੇ ਤਾਂ ਇਹਨਾਂ ਨੂੰ ਬੁੱਤ ਨਹੀਂ ਲਾਉਣ ਦੇਣਗੇ ਇੱਕ ਫੁੱਟ ਜਗ੍ਹਾ ਦੀ ਖਾਤਰ, ਇਹਨਾਂ ਦਾ ਮਨ ਟੁੱਟ ਜੂਗਾ, ਆਪ ਤਾਂ ਉਹਦੀ ਘਰੋਂ ਘਰੀ ਜਾ ਕੇ ਬਹਿ ਜਾਣਗੇ, ਫਿਰ ਇਹ ਕਿਸੇ ਡੇਰੇ ਤੇ ਤੁਰੇ ਫਿਰਨਗੇ, ਫਿਰ ਇਹ ਚੀਕਾਂ ਮਾਰਦੇ ਆ ਵੀ ਇਹ ਜੀ ਡੇਰਿਆਂ ਨਾਲ ਜੁੜ ਗਏ ਜੀ, ਇਹ ਕਬਰਾਂ ਤੇ ਜੁੜ ਗਏ।
ਹੂੰ ਹੂੰ
ਇਹ ਫਿਰ ਜਾਣਗੇ ਕਿੱਧਰ ਨੂੰ ਜਾਣਗੇ ਜੇ ਤੁਸੀਂ ਬਾਂਹ ਨਹੀਂ ਫੜਨੀ? ਇਹ ਸ਼੍ਰੋਮਣੀ ਕਮੇਟੀ ਵਾਸਤੇ ਬਹੁਤ ਮਾੜੀ ਗੱਲ ਆ।
ਸੋ Real Fact News ਵੱਲੋਂ ਅ, ਅਸੀਂ ਵੀ ਸੱਦਾ ਦਿੰਨੇ ਆ ਕਿ ਜੇਕਰ ਕੋਈ ਗੱਲਬਾਤ ਹੈ, ਉਹ ਬੈਠ ਕੇ ਨਜਿੱਠੀ ਜਾ ਸਕਦੀ ਹੈ। ਅ, ਸਾਡਾ ਨੰਬਰ ਹੈ ਨੱਬੇ ਪੰਜ ਸੌ ਪੈਂਹਠ ਜ਼ੀਰੋ ਇਕਿਆਸੀ ਦਸ। ਜੇਕਰ ਤੂੰ ਕੋਈ ਵੀ ਆਪਣਾ ਇਸ ਮੁੱਦੇ ਨੂੰ ਲੈ ਕੇ ਆਪਣਾ ਪੱਖ ਰੱਖਣਾ ਚਾਹੁੰਦਾ, ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਆਪਣਾ ਪੱਖ ਰੱਖਣਾ ਹੈ, ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ, ਤੁਸੀਂ ਆ ਕੇ ਅ, ਸਾਡੇ ਸਾਨੂੰ ਕਾਲ ਕਰ ਸਕਦੇ ਹੋ ਔਰ Real Fact News ਤੇ ਤੁਸੀਂ ਵੀ ਆਪਣਾ ਪੱਖ ਰੱਖ ਸਕਦੇ ਹੋ। ਪਰ ਫਿਲਹਾਲ ਤੁ- ਅ, ਆਪਾਂ ਬਾਬਾ ਜੀ ਬਲਦੇਵ ਸਿੰਘ ਜੀ ਮੋਗਾ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਮਸਲੇ ਤੇ?
ਹਾਂਜੀ, ਗੁਰੂ ਨਾਨਕ ਨਾਮ ਲੈਵਾ ਸੰਗਤਾਂ ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਨਿਹੰਗ ਸਿੰਘ ਭਾਰਤ ਪੰਜਾਬ ਮੌਜੂਦਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਸਾਡੀ ਡਿਊਟੀ ਲਾਈ ਗਈ ਹੈ। ਗੁਰਦੇ ਪਿਆਰਿਓ, ਇਹ ਜਿਹੜਾ ਕਿ ਅੱਜ ਆਪਾਂ ਨੂੰ ਸਾਹਿਬ ਬਾਬਾ ਜੀ ਨੇ ਚਾਨਣਾ ਪਵਾਈ ਦਿੱਤਾ, ਅਮਰ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਇੱਕ ਚੰਨ ਲਾਉਣ ਵਾਸਤੇ ਜਿਹੜਾ ਕਿ ਇੱਥੇ ਸੰਗਤਾਂ ਇਕੱਤਰਤਾ ਦੇ ਵਿੱਚ ਹੋਈਆਂ ਸੀ। ਕੁਝ ਕੁ ਲੋਕ ਚੜਾ ਮਕੋ ਚੌਧਰੀ ਆ ਜਿਹੜੇ, ਜਿਨ੍ਹਾਂ ਨੂੰ ਇਹ ਚੀਜ਼ ਨਹੀਂ ਹਾਜ਼ਮ ਹੋ ਰਹੀ ਵੀ ਜਿਹੜੇ ਕਿ ਰੰਗਰੇਟਾ ਕੌਮ ਆ ਉਹ ਜਾਗਣ ਤੇ ਜਾਗ ਕੇ ਕਿਤੇ ਹੋਰ ਨਾ ਕਿਤੇ ਵੀ ਦੁਬਾਰਾ ਸਾਡੇ ਉੱਪਰ ਆ ਕੇ ਰਾਜ ਕਰਨ, ਤੇ ਇਸ ਕਰਕੇ ਉਹ ਚੀਜ਼ਾਂ ਦੇ ਵਿੱਚ ਰੁਕਾਵਟ ਪਾ ਰਹੇ ਆ। ਜਿਹੜੀ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਦੇ ਕੋਲ ਕੋਈ ਵੀ ਬੰਦਾ ਸ਼ਿਕਾਇਤ ਭੇਜ ਸਕਦਾ, ਉਹਨਾਂ ਨੇ ਇਹ ਨਹੀਂ ਵੀ ਕੰਮ ਰੋਕ ਦੇਣਗੇ। ਸ਼੍ਰੋਮਣੀ ਕਮੇਟੀ ਕੌਣ ਆ? ਅਸੀਂ ਸ਼੍ਰੋਮਣੀ ਕਮੇਟੀ ਆ। ਹਮ ਹੈ ਅਕਾਲੀ ਸਭ ਕੇ ਵਾਲੀ, ਪੰਥ ਹਮਾਰਾ ਨਿਆਰਾ ਹੈ। ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਸ਼ਹੀ ਮਹੀ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੇਂ ਬੁੰਗਾ ਹਮਾਰਾ ਹੈ, ਮਹਾਕਾਲ ਰਖਵਾਲਾ ਹੈ। ਇਹ ਗੁਰਦੇ ਪਿਆਰਿਓ, ਅੱਜ ਦਸ਼ਮੇਸ਼ ਤਰਨਾ ਦਲ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਜੱਥਾ ਭੇਜਿਆ ਗਿਆ ਪੰਜ ਮਹਾਕਾਲਾਂ ਦਾ। ਜੋ ਵੀ ਕਿਸੇ ਨੂੰ ਅੜਚਣ ਬਾਬਾ ਜੀਵਨ ਸਿੰਘ ਦੇ ਜਿਹੜਾ ਕਿ ਸ਼ਹੀਦੀ ਜਿਹੜਾ ਕਿ ਬੋਤਲ ਇੱਥੇ ਸ਼ੋਭਿਤ ਹੋ ਰਿਹਾ, ਜੇ ਕਿਸੇ ਨੂੰ ਕੋਈ ਵਿਚਾਰ ਤੰਦਰਾ ਕਰਨੀ ਆ, ਕਿਸੇ ਦੇ ਦਿਮਾਗ 'ਚ ਭੁਲੇਖਾ, ਉਹ ਆ ਕੇ ਸਾਡੇ ਨਾਲ ਗੁਰਵਿਚਾਰ ਕਰ ਸਕਦਾ। ਜੇ ਕਿਸੇ ਨੇ ਅੜਚਣ ਪਾਈ ਜਾਂ ਕਿਸੇ ਨੇ ਇਹਦੇ ਵਿੱਚ ਰੁਕਾਵਟ ਪਾਈ ਤੇ ਉਹ ਆਪਣਾ ਕੀਤਾ ਵਿਚਾਰ ਲਵੇ। ਅਸੀਂ ਦਸ਼ਮੇਸ਼ ਤਰਨਾ ਦਲ ਵੱਲੋਂ ਜਿਹੜਾ ਕਿ ਬੇਨਤਾ ਲੈ ਕੇ ਆਏ ਆ, ਉਹ ਭਾਈ ਫਿਰ ਆਪਣੀ ਖੈਰ ਨਾ ਭਾਲੇ। ਜੇ ਕੋਈ ਗੱਲਬਾਤ ਹੈਗੀ ਆ, ਸ਼੍ਰੋਮਣੀ ਕਮੇਟੀ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਸਾਡੇ ਅਮਰ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਜੀ ਉਹ ਜਰਨੈਲ ਆ ਜਿਨ੍ਹਾਂ ਨੇ ਚੌਦਾਂ ਜੰਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਨਾਲ ਅੰਸ ਬੰਸ ਸਾਰਾ ਪਰਿਵਾਰ ਵਾਰਤਾ ਤੇ ਜੇਠਾ ਹੋਣ ਦਾ ਖਵਾਬ ਪਾਇਆ ਵੀ ਜੇਠਾ ਪੁੱਤ ਜਿਹੜਾ ਕਿ ਅਮਰ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਜੀ ਨੇ ਖਵਾਬ ਪਾਇਆ ਹੈ। ਰੰਗਰੇਟੇ ਗੁਰੂ ਕੇ ਬੇਟੇ ਸਦਾ ਸੰਗ ਦੇ ਨਾਲ ਸਮੇਟੇ। ਸਾਡੇ ਨਾਲ ਗੁਰਸੇਵਕ ਸਿੰਘ ਜੀ ਮਹਾਕਾਲ ਆਏ ਆ, ਬਾਬਾ ਸੁਖਦੇਵ ਸਿੰਘ ਜੀ ਜਿਹੜੇ ਕਿ ਜਗਰਾਉਂ ਤੋਂ, ਜਸਵੰਤ ਸਿੰਘ ਜੀ ਰੋਡੇ ਅਤੇ ਇੱਧਰ ਆਪਣੇ ਦਰਸ਼ਨ ਸਿੰਘ ਜੀ ਭਰਭੂਰ ਜਿਹੜੇ ਭਲੂਰ ਤੋਂ ਆਏ ਮਹਾਕਾਲ ਜੀ। ਸਾਰੇ ਮਹਾਕਾਲਾਂ ਦੇ ਜਥੇ ਦੇ ਵਿੱਚ ਅਸੀਂ ਗੁਰਦੇ ਪਿਆਰਿਓ ਆਪ, ਆਪ ਜੀ ਨੂੰ ਬੇਨਤੀ ਕਰ ਦੇਣਾ ਚਾਹੁੰਦੇ ਆ, ਇਹ ਕੋਈ ਭੁਲੇਖੇ 'ਚ ਨਾ ਤੁਰਿਆ ਫਿਰੇ ਵੀ ਕਿਤੇ ਇਹ ਅੜਚਣਾ ਪਾ ਕੇ ਤੁਸੀਂ ਕੰਮ ਬੰਦ ਕਰਾ ਦੋਗੇ। ਇਹ ਇਹੋ ਜਿਹੀ ਸ਼ਕਤੀ ਆ ਜਿਹੜੀ ਖੁਦ ਖੁਦਾ। ਅਸੀਂ ਆਪ ਜੀ ਨੂੰ ਦੱਸ ਦੇਣਾ ਚਾਹੁੰਦੇ ਆ, ਜੇ ਕੋਈ ਭ- ਭਰਮਲ ਤੇ ਭੁਲੇਖਾ ਹੈਗਾ ਤੇ ਸਾਡੇ ਨਾਲ ਸਾਡੇ ਨੰਬਰ ਦੱਸ ਹੀ ਦਿੱਤੇ ਆ, ਅਠਾਨਵੇਂ ਇੱਕ ਅੜਤਾਲੀ ਪੈਂਤੀ ਨੌ ਸੌ ਅਠਾਨਵੇਂ ਜਿਹੜਾ ਦਾਸ ਦਾ ਨੰਬਰ ਆ। ਗੁਰੂ ਘਰਾਂ ਦੇ ਨਿਗਰਾਨ ਮਹਾਪੁਰਸ਼ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਦਲ ਪੰਥਾਂ ਵੱਲੋਂ ਹਰੀ ਝੰਡੀ ਮਿਲੀ ਆ, ਤਾਂ ਕਿ ਅਸੀਂ ਜੇ ਕੋਈ ਵੀ ਗੱਲਬਾਤ ਹੁੰਦੀ ਆ ਅਕਾਲ ਤਖਤ ਤੇ ਤਲਬ ਕਰਦੇ ਆ, ਉੱਥੇ ਪੰਜਾਂ ਪਿਆਰਿਆਂ ਕੋਲੇ ਬਹਿ ਕੇ ਵਿਚਾਰ ਤੰਦਰਾ ਕਰਦੇ ਆ। ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ, ਜੇ ਕਿਸੇ ਦਾ ਭਰਮ ਭੁਲੇਖਾ, ਉਹ ਆ ਕੇ ਹੁਣ ਅਸੀਂ ਇੱਥੇ ਅੱਧਾ ਘੰਟਾ ਘੰਟਾ ਹੈਗੇ ਆ, ਆ ਕੇ ਵਿਚਾਰ ਕਰ ਸਕਦਾ। ਇਹ ਜਿਹੜਾ ਕੰਮ ਇਸੇ ਤੇ ਹੀ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਰਾਂਗਾ ਨਿਹਾਲ ਹੋ ਜਾਵੇ ਸਿੰਘ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ।
ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ ਅਮਰ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਦੇ ਚਰਨਾਂ ਨੂੰ ਭਾਵੇ। ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ ਬਾਬਾ ਜੀਤ ਸਿੰਘ ਜੁਝਾਰ ਸਿੰਘ ਜ਼ੋਰਾਵਰ ਫਤਿਹ ਸਿੰਘ ਦੇ ਚਰਨਾਂ ਨੂੰ ਭਾਵੇ। ਜੈਕਾਰੇ ਲਾਵੇ, ਨਿਹਾਲ ਹੋ ਜਾਵੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਅਮਰ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਦੇ ਚਰਨਾਂ ਨੂੰ ਭਾਵੇ।
ਖਾਲਸਾ ਵਾਹਿਗੁਰੂ।
ਸੋ ਇੱਕ ਵਾਰ ਨੰਬਰ ਬਾਬਾ ਜੀ ਹੋਰਾਂ ਦਾ ਦੁਬਾਰਾ ਬੋਲ ਦਿੰਦੇ ਆ, ਅਠਾਨਵੇਂ ਇੱਕ ਅੜਤਾਲੀ ਪੈਂਤੀ ਨੌ ਸੌ ਅਠਾਨਵੇਂ। ਇਸ ਅ, ਮੁੱਦੇ ਤੇ ਜੇ ਕਿ ਅ, ਵਿਚਾਰ ਸਾਂਝੇ ਕਰਨਾ ਚਾਹੁੰਦਾ ਹੈ ਜਾਂ ਸਾਡੇ ਨਾਲ ਗੱਲ ਕਰਨੀ ਚਾਹੁੰਦਾ, ਨੱਬੇ ਪੰਜ ਸੌ ਪੈਂਹਠ ਜ਼ੀਰੋ ਇਕਿਆਸੀ ਦਸ ਤੁਸੀਂ ਕਰ ਸਕਦੇ ਹੋ, ਆਪਣਾ ਪੱਖ ਰੱਖ ਸਕਦੇ ਹੋ ਔਰ ਅਸੀਂ ਸਭ ਦਾ ਪੱਖ ਰੱਖਣ ਲਈ ਹਾਜ਼ਰ ਹਾਂ। ਅ, ਪਰ ਅਸੀਂ ਨਹੀਂ ਚਾਹੁੰਦੇ ਕਿ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਨਹੀਂ ਟੁੱਟਣੀ ਚਾਹੀਦੀ। ਸੋ Real Fact News ਦੇ ਲਈ ਕੈਮਰਾ ਪਰਸਨ ਜਸ- ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ